ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛੱਡਿਆ ਆਂ ਛੱਡੇ ਕਿਥੇ ਦੱਸ ਨਹੀਂ ਰਹੇ ਕੁੱਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ ਜਿਹੜੇ ਕਮਰੇ ਚ ਕੁੱਥੇ ਸਟੋਰ ਸੀਗਾ ਇਹਨਾਂ ਕਿ ਜ਼ਿਆਦੀ ਮਿੱਟੀ ਘਟੇ ਦੇ ਵਿੱਚ ਆਹ ਬਸਤਾ ਦੇ ਵਿੱਚ ਕੁੱਥੀਆਂ ਪਈਆਂ ਸੀ ਤੇ ਜਿੱਥੇ ਰੱਖੀਆਂ ਜਿੱਥੇ ਸਰੂਪ ਸੀ ਮਹਾਰਾਜ ਨਾਲ ਕੋ ਪਹਿਲਾਂ ਉਹ ਸਰੂਪ 36 ਵਿੱਚ ਸੀਗਾ ਜਿਹੜਾ ਸਾਡੇ ਇੱਥੇ ਆਪਣਾ ਕੋ ਸਿੰਘ ਵੇਚ ਕੇ ਗਿਆ ਜਦੋਂ ਮਕਾਨ ਬਣਦਾ ਸੀ ਉਹ ਦੱਸਿਆ ਸਾਨੂੰ ਉਹ ਕੋ ਸੇਵਾ ਕਰਦਾ ਸੀਗਾ ਉਹਨੇ ਆਪਣੀ ਅੱਖੀਂ ਵੇਖਿਆ ਸਰੂਪ ਨੂੰ ਕਰਾਂ ਕਿਉਂ ਪੋਥੀਆਂ ਰੱਖਦੇ ਆ ਸਾਨੂੰ ਕੀ ਲੋੜ ਅਸੀਂ ਤਾਂ ਕਿਲ ਕਿਲ ਕੇ ਰੋਲਾ ਪਾ ਕੇ ਅੜ ਗਏ ਆ ਤੇ ਜੇ ਤੁਸੀਂ ਸਤਕਾਰ ਨਹੀਂ ਕਰ ਸਕਦੇ ਮਹਾਰਾਜ ਦਾ ਬਾਣੀ ਦਾ ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ ਘਟੇ ਦੇ ਵਿੱਚ ਤੁਸੀਂ ਮਾਰੇ ਪੋਥੀ ਸੁੱਟੀਆਂ ਹੋਈਆਂ ਨੇ ਸਤਕਾਰ ਆ ਬਾਣੀ ਦਾ ਕੋਈ ਸਿੱਖਾਂ ਦਾ ਬੇੜਾ ਪਨਾਵ ਕਰ ਕੋਇਆ ਤੋਂ ਆ ਲਾਪ ਨੇ ਤੇ ਇਹ ਵੇਲੇ ਤੁਸੀਂ ਆਉਣੇ ਤੇ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ੍ਹ ਸੁਲੇ ਰੋਡ ਤੇ ਸੀ ਅੱਜ ਆਏ ਆ ਸਾਨੂੰ ਪਤਾ ਲੱਗਿਆ ਅਸੀਂ ਇੱਥੇ ਗੁਰੂ ਸਾਹਿਬ ਜੀ ਦਾ ਸਰੂਪ ਆ ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛਾੜੇ ਆ ਛਾੜੇ ਕਿਤੇ ਦੱਸ ਨਹੀਂ ਰਹੇ ਉਹ ਤੁਨੀਆ ਇਥੇ ਅਸੀਂ ਆ ਕੇ ਲਈਆਂ ਨੇ ਜਿਹੜੇ ਕਮਰੇ ਚ ਪੁੱਤ ਦੇ ਸਟੋਰ ਸੀਗਾ ਇੰਨਾ ਕਿ ਜਾਗੀ ਮਿੱਟੀ ਘਟੇਰੇ ਵਿੱਚ ਆਹ ਬਸਤਾਂ ਦੇ ਵਿੱਚ ਪੁੱਤੀਆਂ ਪਈਆਂ ਸੀ ਇੰਨਾ ਬਸਤਾਂ ਦੇ ਵਿੱਚ ਇੱਕੋ ਵੀ ਮਾਦ ਨੂੰ ਝਾੜਦਾ ਸਫਾਈ ਕਰਦੀ ਇੱਕੋ ਵੀ ਮੰਦੀ ਹਾਜ਼ ਦੇ ਵਿੱਚ ਜਿਹੜੀਆਂ ਪੁੱਥੀਆਂਆਂ ਉਹ ਇੱਥੇ ਆਉਣੀਆਂ ਨੇ ਉਹ ਜਿੱਥੇ ਰੱਖੀਆਂ ਜਿੱਥੇ ਸਰੂਪ ਸੀ ਮਹਾਰਾਜਾ ਨੇ ਕੋ ਪਹਿਲਾਂ ਉਹ ਸਰੂਪ 36 ਵਿੱਚ ਸੀਗਾ ਜਿਹੜਾ ਸਾਡੇ ਇਥੇ ਆਪਣਾ ਕੋ ਸਿੰਘ ਵੇਚ ਕੇ ਗਿਆ ਜਦੋਂ ਮਕਾਨ ਬਣਦਾ ਸੀ ਉਹਨੇ ਦੱਸਿਆ ਸਾਨੂੰ ਉਹ ਕੋ ਸੇਕਾਰਜ ਕਰਦਾ ਸੀਗਾ ਉਨੇ ਆਪਣੇ ਅੱਖੀਂ ਵੇਖਿਆ ਸਰੂਪ ਉਹਨੇ ਸਰੂਪ ਕਿੱਥੇ ਛੱਡ ਕੇ ਸਾਨੂੰ ਦੱਸ ਦੇ ਨਹੀਂ ਘਰਾਂ ਦੇ ਵਿੱਚ ਕਿਉਂ ਅਸੀਂ ਪ੍ਰਕਾਸ਼ ਕਰਦੇ ਹਾਂ ਮਹਾਰਾਜ ਦੇ ਘਰਾਂ 'ਚ ਕਿਉਂ ਪੂਥੀਆਂ ਰੱਖਦੇ ਆਂ ਸਾਨੂੰ ਕੀ ਲੋੜ ਅਸੀਂ ਤਾਂ ਕਿੱਲ-ਕਿੱਲ ਕੇ ਰੌਲਾ ਪਾ ਕੇ ਅੜ ਗਏ ਆਂ ਤੇ ਜੇ ਤੁਸੀਂ ਸਤਕਾਰ ਨਹੀਂ ਕਰ ਸਕਦੇ ਮਹਾਰਾਜ ਦਾ ਬਾਣੀ ਦਾ ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ ਘਰਾਂ 'ਚ ਪੂਥੀਆਂ ਸੈਂਚੀਆਂ ਗੁੜਗਾ ਸਾਹਿਬ ਨਾ ਰੱਖੋ ਜੇ ਤੁਸੀਂ ਬਾਣੀ ਨਹੀਂ ਪੜ੍ਹਨੀ ਘੱਟੇ ਦੇ ਵਿੱਚ ਤੁਸੀਂ ਮਹਾਰੇ ਪੂਥੀਆਂ ਸੁਟੀਆਂ ਹੋਈਆਂ ਨੇ ਸਤਕਾਰ ਆ ਬਾਣੀ ਦਾ ਕੋਈ ਸਿੱਖਾਂ ਦਾ ਬੇੜਾ ਅਪਣਾਅ ਕਰ ਕੋਇਆ ਤੋਂ ਆਹ ਲਾ ਲੇ ਤੇ ਇਹ ਵੇਲੇ ਤੁਸੀਂ ਉਹਨੇ ਤੇ Subscribe to One India channel and never miss an update.